ਵਿੱਚ ਬੌਲੀਆਂ ਵਾਲਾ ਪੱਤਾ ਵਧਿਆ ਹੋਇਆ, ਪਰ ਆ ਲਾਹੌਰੀ ਬੜੀਆ ਹੈਪੀ ਢਿੱਲੋਂ ਜੁੜਿਆ ਹੈ। ਅਗਲੀ ਕਬੱਡੀ ਪਾਉਣ ਵਾਸਤੇ ਗੋਰਾ ਨਿਸ਼ੋਰ ਰੰਗ, ਉੱਚਾ ਲੰਮਾ ਗੱਭਰੂ, ਇਹਦੀ ਉੱਚੀ ਲੰਮੀ ਹੇਕ ਆ ਫੜਦੀ ਪਾਏ ਪੂੜੀਆਂ।
ਆਓ ਫੜਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਇਹ ਥੱਬੇ ਥੱਬੇ ਦੇ ਪੱਟ ਹੈ, ਚੱਕੀ ਦੇ ਟੱਕੀ ਦੇ ਉੱਪਰ ਵਰਗੀ ਛਾਤੀ, ਜਿਗਰੇ ਗਾਡਰ ਦੇ ਚੂਚ ਚੂਚ ਕੇ ਹੰਦਿਆਂ ਨੂੰ ਕਰਦੇ ਟੱਟ ਤੇ ਕਾਕਾ ਕਾਰੀ ਸਾਰੀ ਦਾ। ਆਹ ਲੱਖਾਂ ਦੀ ਗੱਲ ਕਰਦਾ, ਲੱਖਾਂ ਗਾਜੀ ਨਾਲ ਕਦੇ ਨਹੀਂ ਪਿੱਛੇ ਮੁੜਦਾ।
ਗੋਲ ਕਰਕੇ ਮੇਰੇ ਮਿੱਤਰੋ ਚਵਿੰਡਾ ਪਿੰਡ ਹੈ, ਇੱਕ ਚਵਿੰਡਾ ਮਿਆਦੀਆਂ ਦੇ ਲਾਗੇ, ਨੇਪਾਲ ਦੇ ਲਾਗੇ ਇਹਦਾ ਚਵਿੰਡਾ ਪਿੰਡ ਆ, ਜਿਹਨੇ ਕਹਿੰਦੇ ਹੁਣ ਕਬੱਡੀ ਪਾਈ ਸੀਗੀ, ਪਰ ਮੁੰਡਾ ਇਸ਼ਾਰਾ।
ਤੇ ਸਾਡੀ ਸਿੱਖ ਕੌਮ ਦੇ ਆਹ ਸਰਮੌਰ ਰਾਗੀ, ਸਰਮੌਰ ਕੀਰਤਨੀ ਜਥਾ, ਗੁਰੂ ਘਰ ਦੇ ਹਜ਼ੂਰੀ ਰਾਗੀ।
ਸਰਪੰਚ ਅਜਨਾਲੇ ਵਾਲਾ, ਜਿਹਨੇ ਕਹਿੰਦੇ ਹੁਣ ਕਹਿੰਦੇ ਭੱਤਾ ਢਾਲਿਆ, ਪਰ ਇਧਰਲੇ ਪਾਸੇ ਹੇ ਹੁਣ ਚੜ੍ਹਨਗੀਆਂ ਤੇ ਜਿੰਨੇ ਹੌਸਲੇ ਦੀ ਜਿੱਤ ਫੁੱਦੀ ਉੱਤੇ ਲਲਕਾਰਿਆਂ ਦੇ। ਹਾਫ ਟਾਈਮ ਹੋ ਚੁੱਕਾ, ਸਾਡਾ ਚੇਂਜ।
ਆਓ ਹਾਫ ਟਾਈਮ ਦੇ ਬਾਰਡਰ ਦੇ ਆਪਣੀ ਹੋਵੇਗੀ ਤੇ 29 ਤਰੀਕ ਨੂੰ ਟੰਬਾ ਕਹਿੰਦੇ ਮਿੱਤਰੋ ਫੁੱਲ ਚੜਾਈ ਹੈ, ਸਿਰੇ ਦੀ ਟੱਕਰ ਆ ਕਿ ਗੱਜ ਜਿੱਡੀ ਚੌੜੀ ਛਾਤੀ ਉੱਤੇ ਮਾਨ ਨੇ, ਜਿਗਰਾ ਬਥੇਰਾ ਸ਼ੇਰ ਜਿੰਨੀ ਜਾਨ ਨੇ। ਆਓ ਜਿਗਰਾ ਬਥੇਰਾ ਸ਼ੇਰ ਜਿੰਨੀ ਜਾਨ ਨੇ।
ਉਹ ਸ਼ੇਰ ਜਿੰਨੀ ਜਾਨ ਵੀ ਉਹ ਕਬੱਡੀਆਂ ਦੇ 500 ਸੀਗਾ, ਤਿੰਨੇ ਮੋੜ ਗਏ ਤੇ ਦੁੱਲੇ ਨੂੰ ਜੱਫਾ ਲੱਗ ਗਿਆ, ਗੁਰਜੰਟ ਮਹਿੰਦੀਆਂ ਵਾਲੇ ਨੇ ਜੱਫਾ ਲਾਇਆ। ਸੋ ਉਹ ਵੀ ਆਪਾਂ ਪੈਸੇ ਪੁੱਜਦੇ ਕਰ ਦਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਪਿੰਡ ਜੇਠੂਵਾਲ ਬਾਬੇ ਸ਼ਹੀਦਾਂ ਦਾ ਮੇਲਾ ਬਹੁਤ ਧੂਮਧਾਮ ਨਾਲ ਚੱਲਦਾ ਹਰ ਤਰ੍ਹਾਂ ਸਾਲ ਦੇ ਨਾਲ। ਟੀਮਾਂ ਵੀ ਵੱਧ ਤੋਂ ਵੱਧ ਇੱਥੇ ਵੱਡੀ ਤੋਂ ਵੱਡੀ ਆਉਂਦੀ ਆਪਣੇ। 3 ਦਿਨਾਂ ਤੋਂ ਰੋਜ਼ ਅਖੰਡ ਪਾਠ ਆਪਣਾ ਚੱਲਦਾ ਵਾ। ਅੱਜ ਭੋਗ ਪਏ ਨੇ, ਕੁਸਰੀ ਜੱਸੇ ਆਏ ਸੀ। ਬਹੁਤ ਸਾਰਾ ਵਧੀਆ ਕੰਮ ਪ੍ਰੋਗਰਾਮ ਹੋਇਆ ਵਾ। ਅਸੀਂ ਅੱਗੇ ਤੋਂ ਆਨੇ ਵੀ ਆਉਣਾ ਹੋਰ ਸੰਯੋਗ ਹੋਵੇ ਤਾਂ ਅਸੀਂ ਬਹੁਤ ਵਧੀਆ ਕੰਮ ਕਰੀਏ।
ਇਹ ਸਾਰਾ ਮੇਲਾ ਪਿੰਡ ਦੇ ਸਹਿਯੋਗ ਨਾਲ ਕੀਤਾ ਜਾਂਦਾ?
ਪਿੰਡ ਦੇ ਸਹਿਯੋਗ ਨਾਲ ਦਿੱਤਾ ਜਾਂਦਾ ਜੀ। ਕੋਈ ਕਮੇਟੀ ਦਾ ਸਹਿਯੋਗ ਆ, ਕੋਈ ਪਿੰਡ ਦਾ ਸਹਿਯੋਗ, ਸਾਰੇ ਨਗਰ ਦਾ ਸਹਿਯੋਗ ਆ, ਸਾਰੇ ਨਗਰ ਦੇ ਸਹਿਯੋਗ ਨਾਲ ਹੁੰਦਾ।
ਜੀ ਹਾਂਜੀ, ਅੱਜ ਕਿਹੜੇ ਪਿੰਡ 'ਚ ਆਏ ਹੋ ਤੇ ਕਿਹਦਾ ਜਿਹੜਾ ਟੂਰਨਾਮੈਂਟ ਕਰਾਇਆ ਗਿਆ?
ਅੱਜ ਅਸੀਂ ਜੇਠੂਵਾਲ ਦੇ ਵਿੱਚ ਆਏ ਜੀ, ਅੰਮ੍ਰਿਤਸਰ ਦਾ ਜ਼ਿਲ੍ਹਾ ਤੇ ਜੇਠੂਵਾਲ ਪਿੰਡ ਆ ਤੇ ਬਹੁਤ ਸੋਹਣਾ ਪਿੰਡ ਆ। ਇਹ ਐਡਾ ਵਧੀਆ ਪਿੰਡ ਆ ਵੀ ਜਿਵੇਂ ਉਹ ਬਾਬਾ ਜੀ ਜਿਹੜੇ ਹੈਗੇ ਸੀ ਵੱਡੇ ਗੁਰਬਾਣੀ ਵਾਲੇ ਜਿਹੜੇ ਬਾਬਾ ਨਿਰਮਲ ਸਿੰਘ ਜੀ, ਤੁਹਾਨੂੰ ਪਤਾ ਹੀ ਹੋਣਾ, ਤੇ ਉਹਨਾਂ ਦੀ ਵੇਖੋ ਕਰੋਨਾ ਦੇ ਆਧਾਰ ਤੇ ਡੈਥ ਹੋ ਗਈ ਸੀ ਤੇ ਕੋਈ ਵੀ ਡਰਦਾ ਹੱਥ ਨਹੀਂ ਪਾਉਂਦਾ। ਤੇ ਇਹ ਪਿੰਡ ਵਾਲਿਆਂ ਨੂੰ ਅਸੀਂ ਜਿੰਨਾ ਵੀ ਮਹਾਨ ਕਹਿ ਲਈਏ ਪਿੰਡ, ਓਨਾ ਹੀ ਮਹਾਨ ਹੈ ਪਿੰਡ। ਬਹੁਤ ਵਧੀਆ ਪਿੰਡ, ਇੱਥੋਂ ਦੇ ਇਨਸਾਨ ਇੰਨੇ ਕੁ ਵਧੀਆ ਵਾ ਵੀ ਬਹੁਤ ਵਧੀਆ ਇਨਸਾਨ ਨੇ।
ਅੱਜ ਕਿਹੜੀ ਕਿਹੜੀ ਟੀਮਾਂ ਨੇ ਭਾਗ ਲਿਆ ਸੀ?
ਅੱਜ ਟੀਮਾਂ ਨੇ ਬਾਬਾ ਗੁਰੀਆ ਜੀ ਰਤਨੀ ਧਨੋਆ ਜਿਹੜੀ ਸੈਕੰਡ ਆਈ ਆ, ਤੇ ਜਿਹੜੀ ਫਸਟ ਆਈ ਆ ਉਹ ਆਜ਼ਾਦ ਕਲੱਬ ਟਪਿਆਲਾ ਉਹ ਫਸਟ ਆਈ ਆ। ਤੇ ਬਹੁਤ ਵਧੀਆ ਟੀਮਾਂ ਨੇ ਪ੍ਰਦਰਸ਼ਨ ਕੀਤਾ, ਬੜਾ ਵਧੀਆ ਲੋਕਾਂ ਨੇ ਮੈਚ ਵੇਖਿਆ, ਐਂਡ ਤੱਕ ਲੋਕ ਹਿੱਲੇ ਨਹੀਂ, ਜਾਣੀ ਕਿ ਬਹੁਤ ਵਧੀਆ ਮੈਚ ਹੋਇਆ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ?
ਨੌਜਵਾਨਾਂ ਨੂੰ ਮੈਂ ਤੇ ਇਹੋ ਹੀ ਸੁਝਾਅ ਦੇਣਾ ਚਾਹੁੰਦਾ ਵੀ ਤੁਸੀਂ ਵਧੀਆ ਕੰਮ ਕਰੋ ਯਾਰ, ਇਨਸਾਨੀਅਤ ਹੀ ਕੰਮ ਆਉਣੀ ਆ ਗਾੜੀ। ਤੁਸੀਂ ਵਿਆਹ ਵੀ ਕਰਾਉਣੇ ਆ ਗਾੜੀ, ਤੁਸੀਂ ਆਪਣਾ ਪਰਿਵਾਰ ਵੀ ਚਲਾਉਣਾ ਵਾ ਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ, ਮੇਰੇ ਕਹਿਣ ਤੋਂ ਭਾਵ ਇਹੀ ਆ।
ਨਸ਼ਿਆਂ ਤੋਂ ਦੂਰ ਰੱਖਣਾ। ਹਾਂਜੀ, ਆਪਣਾ ਨਾਮ ਦੱਸ ਕੇ ਅੱਜ ਦੇ ਪਿੰਡ ਦਾ ਤੇ ਕੀ ਪ੍ਰੋਗਰਾਮ ਸੀ, ਕਿੱਥੇ ਮਨਾਇਆ ਗਿਆ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਨਗਰ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਬਾਬਾ ਸ਼ਹੀਦਾਂ ਵਿਖੇ ਪਿੰਡ ਜੇਠੂਵਾਲ ਵਿਖੇ ਮਨਾਇਆ ਜਾਂਦਾ ਹੈ ਤੇ ਇਹਦੇ ਵਿੱਚ ਸਾਰੇ ਢਾਡੀ ਜਥੇ ਵੀ ਤੇ ਬੁਲਾਏ ਜਾਂਦੇ ਨੇ ਤੇ ਕਬੱਡੀ ਵੀ ਕਰਵਾਈ ਜਾਂਦੀ ਹੈ।
ਕਿੰਨੇ ਦਿਨ ਚੱਲਦਾ ਮੇਲਾ ਜਿਹੜਾ ਚੱਲਦਾ ਤੇ ਅੱਜ ਕੀ ਕਬੱਡੀ ਦੇ ਜਿਹੜੇ ਜਿੱਤੇ ਨੇ ਉਹਨਾਂ ਨੂੰ ਕੀ ਮਾਨ ਸਨਮਾਨ ਕੀਤਾ ਗਿਆ ਉਹਨਾਂ ਦਾ?
ਅੱਜ ਸਪੂਰਨ ਭੋਗ ਪਾਏ ਗਏ ਸੀ। ਪਰਸੋਂ ਰੋਜ਼ ਤੋਂ ਅਖੰਡ ਪਾਠ ਸ਼ੁਰੂ ਕੀਤਾ ਸੀ, ਰੱਖਿਆ ਖਿਆ ਸੀ ਤੇ ਅੱਜ ਸਪੂਰਨ ਭੋਗ ਪਾਏ। ਉਹਦੇ ਉਪਰੰਤ ਦੀਵਾਨ ਹਾਲ ਬਾਹਰ ਪੰਡਾਲ ਵਿੱਚ ਲਗਵਾਏ ਸੀ ਤੇ ਢਾਡੀ ਜਥਾ ਤੇ ਕਵੀਸ਼ਰ ਜਥੇ ਨੇ ਵੀ ਉੱਥੇ ਉਹਨਾਂ ਆਪਣਾ ਸਰਵਣ ਕੀਤਾ।
ਠੀਕ ਹੈ। ਤੇ ਟੀਮਾਂ ਕਿਹੜੀ ਕਿਹੜੀ ਭਾਗ ਲਿਆ ਜਿਹੜਾ ਕਬੱਡੀ ਦੀਆਂ ਅੱਜ?
ਤੇ ਕਬੱਡੀ ਟੀਮਾਂ ਦੇ ਆਜ਼ਾਦ ਕਲੱਬ ਟਪਿਆਲਾ ਤੇ ਕਲੱਬ ਧਨੌਆ ਦੇ ਵਿਚਕਾਰ।
ਕੀ ਮਾਨ ਸਨਮਾਨ ਦਿੱਤਾ ਗਿਆ ਜਿਹੜੀ ਜਿੱਤੀ ਪਾਰਟੀ ਨੂੰ, ਜਿਹੜਾ ਜਿੱਤਿਆ ਵਾ?
ਇਹ ਜਿਹੜਾ ਮਾਨ ਸਨਮਾਨ ਆ, ਜਿਹੜੀਆਂ ਟਪਿਆਲਾ ਜਿਹੜੀਆਂ 100 ਮੈਚ ਕਰਾਇਆ, ਉਹਨਾਂ ਦਾ 50,000 ਰੁਪਇਆ ਦਿੱਤਾ।
ਠੀਕ ਹੈ।
ਹਾਂਜੀ।
ਤੇ ਕੀ ਕਹਿਣਾ ਸੁਨੇਹਾ ਦੇਣਾ ਚਾਹੋਗੇ ਨੌਜਵਾਨਾਂ ਨੂੰ, ਕੀ ਅਪੀਲ ਕਰਨਾ ਚਾਹੋਗੇ?
ਨੌਜਵਾਨਾਂ ਨੂੰ ਇਹੋ ਹੈ ਵੀ ਨਸ਼ੇ ਤੋਂ ਦੂਰ ਰਹੋ ਤੇ ਗੇਮਾਂ ਵਿੱਚ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਓ ਤੇ ਆਪਣਾ ਗੇਮਾਂ ਨੂੰ ਪ੍ਰਫੁੱਲਤ ਬਣਾਓ।
ਠੀਕ। NRI ਵੀਰਾਂ ਕਿੰਨਾ ਸਹਿਯੋਗ ਇਸ ਮੇਲੇ ਵਿੱਚ?
NRI ਵੀਰਾਂ ਦਾ ਬਹੁਤ ਬਹੁਤ ਸਹਿਯੋਗ ਆ ਸਾਰਿਆਂ ਨੂੰ। ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਨੂੰ ਇਹੋ ਹੀ ਕਹਾਂਗੇ ਵੀ ਵੱਧ ਤੋਂ ਵੱਧ ਅੱਗੇ ਤੋਂ ਜਿਹੜਾ ਮੇਲਾ ਹੋਰ ਵੱਧ ਚੜ੍ਹ ਕੇ ਹੋਵੇ।
ਠੀਕ ਹੈ।